ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਕੁਆਲਿਟੀ ਦੇ ਆਜੜੀ ਹੁੰਦੇ ਨੇ ਨਾ, ਉਹਨਾਂ ਨੂੰ ਵਧੀਆ ਪਰਖ ਹੁੰਦੀ ਆ ਵੀ ਆਹ ਭੇਡ ਕਿਹੜੀ ਕੁਆਲਿਟੀ ਦੀ ਹੈ, ਕਿਹੜੀ ਨਸਲ ਦੀ ਹੈ, ਇਹਦੀ ਕੀਮਤ ਕਿੰਨੀ ਹੈ, ਇਹਦੀ ਕੀਮਤ ਕਿੰਨੀ ਹੈ, ਇਹ ਕਿੰਨੇ ਸਾਲ ਵਿੱਚ ਲੇਲੇ ਦਿੰਦੀ ਹੈ ਤੇ ਗਾਹਾਂ ਕਿੰਨੇ ਪੈਸੇ ਬਣਨਗੇ। ਤੇ ਉਹ ਆਜੜੀਆਂ ਦੀ ਵੀ ਕੀਮਤ ਹੈ। ਤੁਸੀਂ ਕੱਪੜੇ ਦੀਆਂ ਦੁਕਾਨਾਂ ਤੇ ਜਾਓ, ਜਿਹੜਾ ਦੁਕਾਨ ਦਾ ਮਾਲਕ ਹੁੰਦਾ ਹੈ ਨਾ, ਉਹ ਬਿਲਕੁਲ ਸ਼ਾਂਤ ਹੋ ਕੇ ਗੱਲੇ ਤੇ ਬੈਠਾ ਹੁੰਦਾ। ਉਹਦੇ ਹੱਥ ਵਿੱਚ ਰਸੀਦ ਬੁੱਕ ਹੁੰਦੀ ਹੈ ਬਿੱਲ ਕੱਟਣ ਵਾਸਤੇ, ਹੋਰ ਕੁਝ ਨਹੀਂ ਹੁੰਦਾ। ਉਹ ਬੋਲਦਾ ਹੀ ਨਹੀਂ ਬਿਲਕੁਲ, ਜਾਂ ਆਪਣੇ ਫੋਨ ਤੇ ਲੱਗਾ ਹੋਊ ਜਾਂ ਕੈਮਰੇ ਦੇਖਦਾ ਹੋਊ ਬਸ ਉਹ। ਤੇ ਦੁਕਾਨ ਤੇ, ਵੱਡੀ ਦੁਕਾਨ ਤੇ ਚਾਰ ਪੰਜ ਮੈਨ ਸੇਲਜ਼ਮੈਨ ਹੁੰਦੇ ਆ, ਛੋਟੀ ਤੇ ਇੱਕ ਦੋ ਹੁੰਦੇ ਆ। ਉਹ ਜਿਹੜੇ ਸੇਲਜ਼ਮੈਨ ਹੁੰਦੇ ਆ, ਜਦੋਂ ਤੁਸੀਂ ਦੁਕਾਨ 'ਚ ਵੜ ਗਏ, ਚਾਹ ਲਓਗੇ, ਠੰਡਾ ਲਓਗੇ, ਕੌਫੀ ਲਓਗੇ, ਕੋਲਡ ਡਰਿੰਕ ਲਓਗੇ, ਇੰਨਾ ਪਿਆਰਾ ਬੋਲਣਗੇ, ਤੁਹਾਨੂੰ ਬੈਠਣ ਲਈ ਮਜਬੂਰ ਕਰ ਦੇਣਗੇ। ਜਦੋਂ ਬਹਿ ਗਏ, ਫਿਰ ਲਾਈਟਾਂ ਇੰਨੀਆਂ ਲੱਗੀਆਂ ਹੁੰਦੀਆਂ ਨੇ ਤੇ ਕੱਪੜੇ ਤੁਹਾਡੇ ਮੂਹਰੇ ਸਿੱਟ ਸਿੱਟ ਕੇ ਢੇਰ ਲਾ ਦੇਣਗੇ ਤੇ ਬੰਦਾ ਆਹ ਵੀ ਲੈ ਲਾਂ, ਆਹ ਵੀ ਲੈ ਲਾਂ, ਆਹ ਵੀ ਲੈ ਲਾਂ, ਇੰਨਾ ਖੁੱਭ ਜਾਂਦਾ। ਤੇ ਫਿਰ ਰੇਟ ਉਹ ਜਿਹੜਾ ਸੂਟ 500 ਰੁਪਏ ਦਾ, ਉਹ 2500 ਤੋਂ ਸ਼ੁਰੂ ਕਰਨਗੇ, ਫਿਰ ਤੁਸੀਂ 700-800 ਤੇ ਜਾ ਕੇ ਖੜਨਾ ਹੁੰਦਾ। ਤੇ ਪੂਰੀ ਛਿੱਲ ਲਾਹ ਕੇ ਨਾ ਉਹ ਚੰਗੀ ਤਰ੍ਹਾਂ, ਖਾਸ ਕਰਕੇ ਬੀਬੀਆਂ ਨੂੰ, ਵਿਆਹ ਦਾ ਕੱਪੜਾ ਲੈਣ ਜਾਣਗੀਆਂ, 2 ਲੱਖ ਦਾ ਦੇ ਕੇ ਨਾ ਕੱਪੜਾ, ਉਹ ਪੂਰੀ ਛਿੱਲ ਲਾਹ ਕੇ ਲੱਖ ਦਾ ਕੱਪੜਾ ਵੇਚ ਕੇ ਲੱਖ ਰੁਪਇਆ ਉਹ ਕਮਾ ਲੈਂਦੇ ਆ। ਯਾਨੀ ਕਿ 2 ਲੱਖ ਦਾ ਕੱਪੜਾ ਦੇ ਕੇ ਨਾ ਲੱਖ ਰੁਪਇਆ ਉਹ ਕਮਾ ਲੈਂਦੇ ਆ। ਫਿਰ ਇੱਕ ਡਬਲ ਬੈੱਡ ਵਾਲੀ ਚਾਦਰ ਨਾ 500-700 ਦੇ ਕੇ ਉਹਦੇ ਵਿੱਚ ਬੰਨ੍ਹ ਦੇਣਗੇ ਤੇ ਬੁੜ੍ਹੀਆਂ ਨੂੰ ਖੁਸ਼ ਕਰ ਦਿੰਦੇ ਆ। ਬਸ ਇਹ ਗੁਣ ਹੁੰਦੇ ਨੇ ਸੇਲਜ਼ਮੈਨਾਂ ਵਿੱਚ ਜਾਂ ਜਿਹੜੇ ਚੰਗੇ ਆਜੜੀ ਨੇ ਉਹਨਾਂ ਵਿੱਚ ਵੀ ਭੇਡਾਂ ਵਧੀਆ ਕੁਆਲਿਟੀ ਦੀਆਂ ਕਿੱਥੋਂ ਮਿਲਣਗੀਆਂ। ਫਿਰ ਉਹ ਉਹਨਾਂ ਮੰਡੀਆਂ ਵਿੱਚ, ਉਹਨਾਂ ਮੇਲਿਆਂ ਵਿੱਚ ਜਾਣਗੇ ਵੀ ਇੱਥੇ ਭੇਡਾਂ ਵਧੀਆ ਨੇ। ਇਹ ਭੂਮਿਕਾ ਸੀ। ਹੁਣ ਜਿਹੜੀ ਮੈਂ ਗੱਲ ਕਰਨ ਲੱਗਾ, ਇਹਨੂੰ ਧਿਆਨ ਦੇ ਵਿੱਚ ਰੱਖ ਲਿਓ। ਮੈਂ ਜਿਹੜੀ ਗੱਲ ਕਰਨ ਲੱਗਾ ਸੱਚਾਈ ਹੈ। ਸੁਰਿੰਦਰ ਸਾਈਂ ਜਿਹੜਾ ਬਾਕਰਪੁਰ ਵਾਲਾ ਹੈ ਨਾ, ਉਹ ਫਤਿਹਗੜ੍ਹ ਸਾਹਿਬ ਪੈਦਲ ਯਾਤਰਾ ਮਾਰਚ ਕਰਕੇ ਜਾਂਦਾ ਹੈ। ਪੀਲੀ ਦਸਤਾਰ, ਯਾਨੀ ਕਿ ਗੋਲ ਪਰਨਾ, ਤੇ ਐਦਾਂ ਵੱਡੀ ਸ੍ਰੀ ਸਾਹਿਬ ਜਿਹੜੀ ਦੋ ਧਾਰ ਰੱਖਣਾ ਹੁੰਦਾ ਉਹ ਰੱਖਿਆ, ਗਲ 'ਚ ਪਰਨਾ ਪਾਇਆ, ਸਾਹਿਬਜ਼ਾਦਿਆਂ ਦੀਆਂ ਬਣਾਈਆਂ ਹੋਈਆਂ ਧਾਰਨਾ ਪੜ੍ਹਦਾ ਜਾਂਦਾ। ਇਹ ਉਹੀ ਹੈ, ਸਾਈਂ ਮੇਰੇ ਮੇਰਾ ਲੇਖ ਲਿਖਦਾ, ਹੱਥ ਵਿੱਚ ਉਹ ਫੜਿਆ ਹੁੰਦਾ ਸੀ, ਕੀ ਕਹਿੰਦੇ ਉਹਨੂੰ, ਪਾਸਪੋਰਟ, ਐਦਾਂ ਕਰਕੇ ਉਹਤੇ ਵੀਜ਼ਾ ਲੱਗਣ ਵਾਸਤੇ ਐਂ ਕਰਮ ਕਰਦਾ। ਇਹ ਉਹੀ ਹੈ। ਆ ਪਿੱਛੇ ਰੌਲਾ ਪਿਆ ਸੀ।
ਹੁਣ ਇਹ ਲੋਕ ਇੰਨੇ ਸ਼ੈਤਾਨ ਨੇ, ਇਹਨੂੰ ਪਤਾ ਹੈ ਵੀ ਜਿਹੜੇ ਸਾਡੇ ਡੇਰੇ ਚੱਲਦੇ ਨੇ, ਇਹਨਾਂ ਭੇਡਾਂ ਕਰਕੇ ਚੱਲਦੇ ਨੇ। ਉਹਨਾਂ ਭੇਡਾਂ ਨੂੰ ਖੁਸ਼ ਕਰਨ ਵਾਸਤੇ ਉਹ ਤੁਰਿਆ ਹੋਇਆ, ਪਿੱਛੇ ਭੇਡਾਂ ਪੀਲੇ ਪਰਨੇ ਬੰਨ੍ਹ ਕੇ ਤੁਰੀਆਂ ਹੋਈਆਂ ਨੇ। ਇਹ ਕੌੜਾ ਸੱਚ ਹੈ ਜੀ। ਇਹ ਸੁਣ ਕੇ ਬੜਿਆਂ ਨੇ ਗਾਲਾਂ ਕੱਢਣੀਆਂ ਨੇ, ਬਹੁਤਿਆਂ ਨੇ ਗਾਲਾਂ ਕੱਢਣੀਆਂ ਨੇ। ਉੱਥੇ ਉਹ ਇਹੋ ਜਿਹੀਆਂ ਗੱਲਾਂ ਬੋਲ ਰਿਹਾ, ਸਾਬਤ ਕਰ ਰਿਹਾ ਵੀ ਮੇਰੇ ਕੋਲ ਕੱਖ ਨਹੀਂ, ਮੈਂ ਕੁਝ ਨਹੀਂ ਕਰ ਸਕਦਾ, ਵੀ ਮੇਰੇ ਪੱਲੇ ਕੱਖ ਨਹੀਂ, ਇਹ ਸਾਬਤ ਕਰ ਰਿਹਾ ਉਹ ਗੱਲਾਂ ਕਰਕੇ। ਹਾਲੇ ਭੇਡਾਂ ਨੂੰ ਸਮਝ ਨਹੀਂ ਆਉਣੀ ਵੀ ਜਿਹੜਾ ਬੰਦਾ ਉੱਥੇ ਆਪਣੇ ਆਪ ਨੂੰ ਸਾਬਤ ਕਰ ਰਿਹਾ ਮੇਰੇ ਪੱਲੇ ਕੱਖ ਨਹੀਂ, ਉਹਦੇ ਕੋਲੇ ਜਾਂਦੇ ਨੇ, ਮੇਲਾ ਲੱਗਦਾ ਉੱਥੇ ਜਾ ਕੇ ਪਾਸਪੋਰਟ ਮੂਹਰੇ ਫੜਾਉਣਗੇ, ਡੱਬੇ ਚੜਾਉਣਗੇ ਮਠਾਈਆਂ ਦੇ, ਮੇਰਾ ਵੀਜ਼ਾ ਲੱਗ ਜੇ, ਮੇਰਾ ਆਹ ਕੰਮ ਹੋ ਜੇ, ਮੇਰਾ ਆਹ ਹੋ ਜੇ, ਤੇ ਉਹ ਪਾਸਪੋਰਟ ਫੜ ਲੈਂਦਾ। ਏਦਾਂ ਉਂਗਲਾਂ ਨਾਲ ਕਰਕੇ ਨਾ ਮਾੜਾ ਜਿਹਾ ਐਂ ਜਿਹੇ ਕਰਕੇ ਵੀ ਸਾਈਨ ਕਰਤੇ, ਵੀ ਕਰਮ ਲਿਖਤੇ ਮੇਰੇ ਸਾਈਂ ਨੇ, ਰੱਬ ਬਣ ਕੇ ਵੀ ਤੁਹਾਡਾ ਵੀਜ਼ਾ ਲੱਗ ਜੂ। ਇਹ ਕਰਤੂਤਾਂ ਨੇ ਨਾ ਲੋਕਾਂ ਦੀਆਂ। ਮੈਂ ਕੱਲ੍ਹ ਚੰਗੀ ਤਰ੍ਹਾਂ ਦੇਖਿਆ। ਇਹ ਲੋਕ ਪਤਾ ਕੌਣ ਨੇ? ਵਧੀਆ ਕੁਆਲਿਟੀ ਦੇ ਆਜੜੀ ਹੈ। ਇਹਨੂੰ ਪਤਾ ਲੱਗਦਾ ਵੀ ਜਿਹੜੀਆਂ ਸਾਡੇ ਡੇਰੇ ਵਿੱਚ ਭੇਡਾਂ ਨੇ, ਉਹ ਕਿੰਨੀਆਂ ਕੁ ਵਧੀਆ ਨੇ, ਕਿੰਨੀਆਂ ਕੁ ਮਹਿੰਗੀਆਂ ਨੇ। ਮਹਿੰਗੀਆਂ ਤੋਂ ਭਾਵ ਵੀ ਜਿਹੜੀਆਂ ਭੇਡਾਂ ਸਾਡੇ ਡੇਰੇ ਵਿੱਚ ਆਉਂਦੀਆਂ ਨੇ, ਵੀ ਇਹ ਅਮੀਰ ਘਰਾਂ ਦੀਆਂ ਨੇ, ਇਹ ਜੇ ਲੋੜ ਪਈ ਤਾਂ 20-30 ਲੱਖ ਰੁਪਇਆ ਇਕੱਠਾ ਕਰਕੇ ਦੇ ਦੇਣਗੇ। ਉੱਥੇ ਪਰਖ ਹੁੰਦੀ ਹੈ। ਪਿੱਛੇ ਜਾਂਦੇ ਨੇ, ਢੋਲ ਢਮੱਕੇ ਵੱਜਦੇ, ਸਾਹਿਬਜ਼ਾਦਿਆਂ ਦੀਆਂ ਕਵਿਤਾਵਾਂ ਸ਼ਹੀਦੀ ਦਿਹਾੜਿਆਂ ਦੀਆਂ ਪੜ੍ਹ ਕੇ ਅੱਖਾਂ ਦੇ ਵਿੱਚ ਹੰਝੂ ਆਉਂਦੇ ਨੇ ਤੇ ਭੇਡਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਹੋ ਰਿਹਾ। ਅੱਜ ਫਤਿਹਗੜ੍ਹ ਸਾਹਿਬ ਗਈਆਂ ਨੇ ਤੇ ਇਹੀ ਭੇਡਾਂ ਕੱਲ੍ਹ ਨੂੰ ਬਾਕਰਪੁਰ ਵਾਲੇ ਸਾਈਂ ਦੇ ਡੇਰੇ 'ਚ ਹੋਣਗੀਆਂ, ਪਾਸਪੋਰਟ ਲੈ ਕੇ ਵੀਜ਼ਾ ਲੱਗ ਜੇ। ਆਹ ਸੱਚਾਈ ਹੈ ਜੀ ਇਹ। ਇਹਨਾਂ ਦਾ ਗੁਰੂ ਸਾਹਿਬ ਦੇ ਲਾਲਾਂ ਨਾਲ, ਸਾਹਿਬਜ਼ਾਦਿਆਂ ਨਾਲ ਕੀ ਲੈਣਾ ਦੇਣਾ, ਕੀ ਲੈਣਾ ਦੇਣਾ? ਜੇ ਇੰਨਾ ਹੀ ਤੁਹਾਨੂੰ ਗੁਰੂ ਸਾਹਿਬ ਦੀ ਸ਼ਹੀਦੀ ਨਾਲ, ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨਾਲ, ਮਾਤਾ ਗੁਜਰ ਕੌਰ ਦੇ ਨਾਲ, ਸਿੰਘਾਂ ਸ਼ਹੀਦਾਂ ਨਾਲ ਪਿਆਰ ਹੈ, ਫਿਰ ਜਿਹੜੀਆਂ ਆਪਣੀਆਂ ਰਾਜ ਗੱਦੀਆਂ ਲਾਈ ਬੈਠੇ ਹੋ, ਡਰਾਮੇ ਕਰਦੇ, ਛੱਡੋ ਇਹ। ਜੇ ਅੱਜ ਪੀਲਾ ਪਰਨਾ ਬੰਨ੍ਹ ਕੇ ਮਾੜੀ ਜਿਹੀ ਦਾੜ੍ਹੀ ਰੱਖ ਲਈ, ਸੋਹਣੇ ਲੱਗਦੇ, ਫਿਰ ਹਮੇਸ਼ਾ ਲਈ ਬਣੋ। ਫਿਰ ਛੱਡੋ ਆਪਣੇ ਜਿਹੜੇ ਪਖੰਡ ਕਰਦੇ ਹੋ, ਛੱਡੋ ਨਾ ਫਿਰ। ਪਰ ਸਾਡੀਆਂ ਭੇਡਾਂ ਨੂੰ ਸਮਝ ਨਹੀਂ ਆਉਣੀ, ਭੇਡਾਂ ਨੂੰ ਸਮਝ ਨਹੀਂ ਆਉਣੀ। ਅੱਜ ਫਤਿਹਗੜ੍ਹ ਸਾਹਿਬ ਗਈਆਂ ਨੇ, ਮਾਫ ਕਰਨਾ ਜੀ, ਮੈਂ ਸਾਰਿਆਂ ਨੂੰ ਕਹਿ ਰਿਹਾ, ਜਿਹੜੇ ਇਸ ਤਰੀਕੇ ਨਾਲ ਵਿਚਰੇ ਉਹਨਾਂ ਨੂੰ ਗੱਲ ਕਰਦਾ। 99% ਉਹ ਲੋਕ ਨੇ ਜਿਹੜੇ ਭੇਡਾਂ ਬਣ ਕੇ ਜਾਂਦੇ ਨੇ। ਇਹ ਭੇਡਾਂ ਅੱਜ ਸਾਹਿਬਜ਼ਾਦਿਆਂ ਦੇ ਬੁੱਤਾਂ ਸਾਹਮਣੇ, ਸਰੂਪਾਂ ਸਾਹਮਣੇ, ਪੋਸਟਰਾਂ ਸਾਹਮਣੇ, ਫਲੈਕਸਾਂ ਸਾਹਮਣੇ ਬਹਿ ਕੇ ਧਾਹਾਂ ਮਾਰ ਕੇ ਰੋਂਦੇ ਆ ਤੇ ਇਹੀ ਕੱਲ੍ਹ ਨੂੰ ਬਾਕਰਪੁਰ ਵਾਲੇ ਦੇ ਡੇਰੇ ਵਿੱਚ ਹੋਣਗੇ।
ਕੀ ਮਤਲਬ ਹੈ ਸਾਡਾ? ਮੈਂ ਗੱਲ ਕਰੀ ਹੈ ਵੀ ਜਿਹੜੇ ਆਜੜੀ ਨੇ ਨਾ, ਉਹਨਾਂ ਦੀ ਵੀ ਕੁਆਲਿਟੀ ਹੁੰਦੀ ਹੈ, ਵਧੀਆ ਪਰਖ ਹੁੰਦੀ ਹੈ। ਹੁਣ ਤੁਸੀਂ ਡੰਗਰ, ਜਿਹੜੇ ਵਪਾਰੀ ਡੰਗਰਾਂ ਦਾ ਕੰਮ ਕਰਦੇ, ਮੰਡੀਆਂ ਤੇ ਜਾਣਗੇ, ਉਹ ਦੂਰੋਂ ਖੜੀ ਮੱਝ ਦੇਖ ਕੇ ਦੱਸ ਦੇਣਗੇ ਵੀ ਇੰਨੇ ਦੀ ਹੈ, ਇੰਨਾ ਦੁੱਧ ਦਿੰਦੀ ਉਹ, ਇੰਨੇ ਸੂਏ ਹੈ, ਇਹ ਕੁੰਡੀ ਹੈ, ਇਹ ਸਾਵੀ ਹੈ, ਫਲਾਨੀ ਹੈ, ਢਿਮਕੀ ਹੈ, ਸਾਰਾ ਕੁਛ ਉਹਨੂੰ ਪਤਾ ਹੁੰਦਾ। ਦੂਰੋਂ ਖੜੇ ਦੱਸ ਦੇਣਗੇ। ਜਿਹਨੂੰ ਵਿਕਾਉਣੀ ਹੁੰਦੀ ਹੈ, ਉਹਨੂੰ ਵੀ ਚਾਰ ਮਿੱਠੀਆਂ ਮਾਰਨਗੇ, ਜਿਹਨੇ ਵੇਚਣੀ ਹੁੰਦੀ ਹੈ, ਉਹਨੂੰ ਵੀ ਚਾਰ ਮਿੱਠੀਆਂ ਮਾਰਨਗੇ, ਕਿਉਂਕਿ ਆਪ ਵਿੱਚੋਂ ਦਲਾਲੀ ਲੈਣੀ ਹੁੰਦੀ ਹੈ। ਇਹਨੂੰ ਪੂਰੀ ਪਰਖ ਹੁੰਦੀ ਹੈ। ਤੇ ਵੀਡੀਓ ਸੁਣ ਲਿਓ, ਜੇ ਸੁਣ ਕੇ ਕਿਸੇ ਦੇ ਚਲੂਣੇ ਚਲਾਣੇ ਲੜੇ ਤਾਂ ਕੋਈ ਨਹੀਂ, ਡਾਕਟਰ ਬਥੇਰੇ ਨੇ, ਬਾਕਰਪੁਰ ਵਾਲੇ ਤੋਂ ਦਵਾਈ ਲੈ ਲਿਓ। ਜਿਹੜਾ ਤੁਹਾਡੇ ਪਾਸਪੋਰਟ ਤੇ ਸਾਈਨ ਕਰਕੇ ਵੀਜ਼ਾ ਲਵਾ ਸਕਦਾ ਹੈ, ਉਹ ਤੋਂ ਹੀ ਦਵਾਈ ਲੈ ਲਿਓ ਭਾਈ। ਇਹ ਸੱਚਾਈ ਹੈ। ਇੱਕ ਬਾਕਰਪੁਰ ਵਾਲਾ ਇਕੱਲਾ ਨਹੀਂ, ਹੋਰ ਬਥੇਰੇ ਗਏ ਆ ਉੱਥੇ, ਜਿਹਨਾਂ ਦਾ ਕੋਈ ਲੈਣਾ ਦੇਣਾ ਨਹੀਂ, ਕੋਈ ਲਾਗਾ ਦੇਗਾ ਨਹੀਂ। ਇਹ ਸਾਡੀ ਕੌਮ ਦੇ ਜਿਹੜੇ ਘੜਾਮ ਚੌਧਰੀ ਨੇ, ਕਦੇ ਨਹੀਂ ਸੋਚਣਗੇ। ਬਸ ਇਹਨਾਂ ਨੂੰ ਲੋੜ ਹੈ ਇਕੱਠ ਦੀ, ਵੱਧ ਤੋਂ ਵੱਧ ਇਕੱਠ ਹੋਵੇ, ਵੱਧ ਤੋਂ ਵੱਧ, ਵੱਧ ਤੋਂ ਵੱਧ ਇਕੱਠ ਹੋਵੇ ਬਸ। ਵੱਧ ਤੋਂ ਵੱਧ ਇਕੱਠ ਹੋਣ ਤੋਂ ਮਤਲਬ ਕੀ ਹੈ? ਵੀ ਗੋਲਕਾਂ ਦੇ ਵਿੱਚ ਮਾਇਆ ਵੱਧ ਕਿੱਦਾਂ ਪੈਂਦੀ ਹੈ, ਸਾਡੇ ਕੋਲੇ ਰਸਤਾਂ ਬਸਤਾਂ ਵੱਧ ਕਿੱਦਾਂ ਆਉਂਦੀਆਂ ਨੇ। ਇਹਨਾਂ ਨੂੰ ਇਹ ਨਹੀਂ ਮਤਲਬ ਹੈਗਾ ਵੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਪ੍ਰਣਾਮ ਤੋਂ ਮਤਲਬ ਕੀ ਹੈ, ਕੋਈ ਮਤਲਬ ਨਹੀਂ। ਇਦਾਂ ਦੀ ਭੀੜ ਵਿੱਚੋਂ ਇਹ ਕੁਝ ਵੀ ਬਾਤ ਨਹੀਂ ਕਰਦੇ, ਕੋਈ ਗੌਰ ਨਹੀਂ ਕਰਦੇ ਵੀ ਇਹ ਇਕੱਠਾਂ ਵਿੱਚ ਕੀ ਹੋ ਰਿਹਾ, ਕੁਝ ਨਹੀਂ ਇਹਨਾਂ ਨੇ ਕਰਨਾ। ਤੇ ਮੈਂ ਬੇਨਤੀ ਭੇਡ ਸ਼ਬਦ ਤਾਂ ਵਰਤਦਾ ਜੀ, ਇਹ ਮਜਬੂਰੀ ਹੈ। ਇਹ ਕਬੀਰ ਸਾਹਿਬ ਨੇ ਵੀ ਸ਼ਬਦ ਵਰਤੇ ਹੋਏ ਆ, ਇਹ ਕੋਈ ਸ਼ੱਕ ਨਹੀਂ ਹੈਗਾ, ਬਿਲਕੁਲ ਸੱਚਾਈ ਹੈ। ਹੁਣ ਜਿਹੜੇ ਬਾਕਰਪੁਰ ਵਾਲੇ ਕੋਲੇ ਜਾਂਦੇ ਨੇ, ਉਹਨਾਂ ਨੇ ਪਿੱਟਣਾ ਵੀ ਸਾਡੇ ਬਾਬੇ ਨੂੰ ਕਿਹਾ। ਜੇ ਤੁਹਾਡਾ ਬਾਬਾ ਸਾਈਂ ਹੈ ਭਾਈ, ਲੇਖ ਲਿਖਦਾ ਰੱਬ ਹੈ, ਜੇ ਉਹ ਪਾਸਪੋਰਟ ਤੇ ਵੀਜ਼ਾ ਲਵਾ ਸਕਦਾ ਹੈ, ਤਾਂ ਫਿਰ ਜਿਹੜਾ ਉਹਦੀ ਨਿੰਦਿਆ ਕਰਦਾ ਹੈ, ਉਹਨੂੰ ਭਸਮ ਵੀ ਕਰ ਸਕਦਾ। ਇਹ ਤਾਂ ਗੱਲ ਹੀ ਸੌਖੀ ਹੈ। ਹੁਣ ਜੇ ਮੈਂ ਕਹਾਂ ਵੀ ਮੈਂ ਆਪਣੀ ਸ਼ਕਤੀ ਨਾਲ ਐਂ ਕਰ ਦੂੰ, ਵਾਹ ਕਰ ਦੂੰ, ਫਿਰ ਮੈਨੂੰ ਗਾਲਾਂ ਕੱਢਣ ਦੀ ਲੋੜ ਹੀ ਨਹੀਂ, ਮੈਂ ਘਰੋਂ ਬੈਠਾ ਜੋ ਮਰਜ਼ੀ ਕਰ ਦੇ। ਪਰ ਇਹ ਹੁੰਦਾ ਨਹੀਂ, ਇਹ ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।